ਖੁੰਡਾਂ ਉੱਤੇ ਬੈਠਾ ਮੁੰਡਾ ਤਾਸ਼ ਪੱਤਾ ਖੇਡਦਾ। ਖੁੰਡਾਂ ਉੱਤੇ ਬੈਠਾ ਮੁੰਡਾ ਤਾਸ਼ ਪੱਤਾ ਖੇਡਦਾ। ਬਾਜੀ ਗਿਆ ਹਾਰ ਮੁੰਡਾ ਸੱਪ ਵਾਂਗੂ ਮੇਲਦਾ। ਬਾਜੀ ਗਿਆ ਹਾਰ ਮੁੰਡਾ ਸੱਪ ਵਾਂਗੂ ਮੇਲਦਾ। ਬਾਜੀ ਗਿਆ ਹਾਰ ਮੁੰਡਾ ਸੱਪ ਵਾਂਗੂ ਮੇਲਦਾ। ਕੱਦ ਸਰੂ ਦੇ ਬੂਟੇ ਵਰਗਾ, ਤੁਰਦਾ ਨੀਵੀਂ ਪਾ ਕੇ ਨੀ। ਕੱਦ ਸਰੂ ਦੇ ਬੂਟੇ ਵਰਗਾ, ਕੱਦ ਸਰੂ ਦੇ ਬੂਟੇ ਵਰਗਾ, ਤੁਰਦਾ ਨੀਵੀਂ ਪਾ ਕੇ ਨੀ। ਬੜਾ ਮੋੜਿਆ ਨਹੀਂਓ ਮੁੜਦਾ, ਬੜਾ ਮੋੜਿਆ ਨਹੀਂਓ ਮੁੜਦਾ, ਵੇਖ ਲਿਆ ਸਮਝਾ ਕੇ, ਸਈਉ ਨੀ ਮੈਨੂੰ ਰੱਖਣਾ ਪਿਆ ਮੁੰਡਾ ਹਿੱਕ ਦਾ ਤਵੀਤ ਬਣਾ ਕੇ। ਸਈਉ ਨੀ ਮੈਨੂੰ ਰੱਖਣਾ ਪਿਆ ਮੁੰਡਾ ਗਲ ਦਾ ਤਵੀਤ ਬਣਾ ਕੇ। ਸਈਉ ਨੀ ਮੈਨੂੰ ਰੱਖਣਾ ਪਿਆ।